ਨਹੀਂ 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 ਬੰਨਣਾ, ਇਹਨਾਂ ਦੇ ਹੱਥ ਲਵਾਵਾਂਗੇ।
ਉਹ ਲਾ ਲਿਆ ਓਏ।
ਓਕੇ ਜੀ, ਸਟਿਲ ਹੋ ਗਈ।
ਹਾਂਜੀ, ਹੋ ਗਈ, ਹੋ ਗਈ।
ਲਓ ਫੜਾਓ ਤਾਰ ਦਿਓ।
ਆਈਡੀ ਥੱਲੇ ਰੱਖਿਓ, ਹੋਰ ਹੀ ਭੇਜ ਦਾਂਗੇ।
ਉਹ ਨਹੀਂ ਭੇਜਣ ਦੇਣੀ ਤੁਹਾਨੂੰ ਅਸੀਂ, ਇਹ ਤਾਂ ਵਿਕਣੀ ਆ ਸਾਡੀ।
ਥੋੜੇ ਪਿੱਛੇ ਆ ਜਾਓ।
ਤੁਸੀਂ ਤੇ
ਇੱਕ ਮਿੰਟ।
ਤੁਹਾਡਾ ਫੋਨ ਆ ਰਿਹਾ ਤੁਹਾਡਾ ਫੋਨ ਵਿੱਚ ਆ ਰਿਹਾ।
ਮਾਈਕ ਤੇ।
ਪਿੱਛੇ ਆ ਜਾਓ ਥੋੜੇ।
ਨਹੀਂ,
ਉਹ ਇੱਧਰ ਕਹਿੰਦੇ।
ਭਾਈ ਭਾਈ ਆਈਡੀ ਉੱਪਰ ਚੱਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਲੋ, ਬਿਲਕੁਲ ਠੀਕ ਹੈ ਜੀ।
ਬਿਨਾਂ ਮਾਈਕ ਤੇ ਵੀ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਅੱਜ ਸਮੁੱਚਾ ਹੀ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਿਹਾ। ਉੱਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਮਨਾ ਰਿਹਾ। ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ, ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ। ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ, ਉਹਦੇ ਤੋਂ ਬਾਅਦ ਹੀ ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ। ਅੱਜ ਵੀ ਖਾਲਸਾਈ ਸੋਚ ਦਾ, ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨ ਦੀ ਲੋੜ ਆ। ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ, ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ, ਇਹਨਾਂ ਨੂੰ ਝੁਲਾਈਏ। ਤਾਂ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਵੀ, ਇਹ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਰਿਹਾਇਸ਼ ਆ ਜਾਂ ਕੁਛ ਦਫ਼ਤਰ ਆ, ਇੱਥੇ ਜੋ ਇਹ ਨਿਸ਼ਾਨ ਸਾਹਿਬ ਆ, ਇਹ ਸਾਡੇ ਕੌਮੀ ਝੰਡੇ, ਇਹਨਾਂ ਨੂੰ ਝੁਲਾਇਆ ਗਿਆ। ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਹਾਂ, ਆਪੋ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ, ਇਹਨਾਂ ਨੂੰ ਆਪਾਂ ਝੁਲਾਈਏ। ਆਪੋ ਆਪਣੇ ਸਾਧਨਾਂ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ, ਚੜ੍ਹਦੀ ਕਲਾ ਦੇ ਨਾਲ ਆਈਏ। ਇੱਥੇ ਕਾਫੀ ਰੌਣਕਾਂ ਲੱਗਦੀਆਂ ਵਾ। ਅਨੰਦਪੁਰ ਸਾਹਿਬ ਖਾਲਸੇ ਦਾ ਵਾ, ਖਾਲਸੇ ਦਾ ਇੱਥੇ ਜਨਮ ਹੋਇਆ ਵਾ, ਇਹ ਆਪਣਾ ਘਰ ਵਾ। ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਿਜਦਾ ਕਰੀਏ। ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕ ਅਦਾਰੇ ਤੇ ਸਾਡਾ ਕੌਮੀ ਨਿਸ਼ਾਨ ਦਿਸਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।